ਲੁਧਿਆਣੇ ਵਾਲੇ ਸਨੀ ਦੇ ਰਨ ਸੀਗੇ ਇੱਕ ਰਨ ਦੇ ਨਾਲ ਜਿਉਣ ਵਾਲੇ ਪਿੰਡ ਦਾ ਅੰਬਰ ਕੱਲ ਨਵਾਂ ਡੀਲਕਸ ਮੋਟਰਸਾਈਕਲ ਐਨ ਫਰੀਦਕੋਟ ਲੈ ਕੇ ਗਿਆ ਮੇਰੇ ਵੀਰ।
ਲਓ ਪਹਿਲਾ ਓਵਰ
ਭਾਈ ਯਾਰ
ਲਓ ਕਹਿੰਦੇ ਦੀਆ ਪਹਿਲਾ ਓਵਰ ਕਰਵਾਊਗਾ। ਲਓ ਕਹਿੰਦੇ ਦੀਏ ਨੇ ਪਹਿਲਾ ਓਵਰ ਕਰਵਾਉਣਾ ਤੇ ਸਾਹਮਣੇ ਕਹਿੰਦੇ ਨਰੋਜ ਸਿੰਘ ਵਿਰਕ ਕਹਿੰਦੇ ਹੀਰਾ ਹੋਡਲੇ ਵਾਲਾ ਡਾਇਮੰਡ ਕਹਿੰਦੇ ਕਾਸਕੋ ਦਾ।
ਲਓ ਖੇਡ ਦੇ ਮੈਦਾਨ ਵਿੱਚ ਗੁਰਦੀਪ ਸਿੰਘ ਦਾ ਪੁੱਤ ਮੇਰੇ ਨੂੰ ਜਾਣੇ ਕੁੱਲ ਜਹਾਨ। ਗੱਲਾਂ ਇਹਦੀਆਂ ਹੁੰਦੀਆਂ ਵਿੱਚ ਕ੍ਰਿਕਟ ਦੇ ਮੈਦਾਨ, ਜਿੱਤ ਗਏ ਫੋੜ ਮੁੰਡੇ ਨੇ ਐਨ ਧੁੰਮਾਂ ਪਾ ਦੀਆਂ। ਗੁਰਦੀਪ ਸਿੰਘ ਦੇ ਪੁੱਤ ਨੇ ਕਾਸਕੋ ਵਿੱਚ ਧੁੰਮਾਂ ਯਾਰੋ ਪਾ ਦੀਆਂ। ਗੁਰਦੀਪ ਸਿੰਘ ਵਿਰਕ ਦੇ ਪੁੱਤ ਨੇ ਐਨ ਕਹਿੰਦੇ ਧੁੰਮਾਂ ਯਾਰੋ ਪਾ ਦੀਆਂ।
ਲਓ ਪਹਿਲਾ
ਗੁਰਦੀਪ ਸਿੰਘ ਦਾ ਪੁੱਤ ਹੈ ਮੈਦਾਨ ਦੇ ਵਿੱਚ ਨਵਰੋਜ਼ਦੀਪ ਸਿੰਘ ਵਿਰਕ। ਪਹਿਲੀ ਬਾਲ ਜ਼ੋਰਦਾਰ ਤਾੜੀ ਮਾਰ ਦਿਓ ਆਊਟਾ ਵਾਲੇ ਦੀ। ਇਧਰ ਸਵਾਰ ਮੇਰੇ ਵੀਰਿਓ, ਇੱਕ ਮਿੰਟ ਖੜ ਜਾ ਬਾਈ।
ਐਨ ਕਹਿੰਦੇ ਕੁਆਟਰ ਦੇ ਮੈਚ ਬੋਲਦੀ ਕਾਕਾ।
ਬਾਈ ਕੁਆਟਰ ਹੈ ਲਹਿਰਾ ਮੁਹੱਬਤ ਵਰਸੇ ਚ ਢੁੱਡੀਆਂ ਵਾਲੀ, ਮਲਕਪੁਰਾ ਤੇ ਤਰਵਾਲਾ ਸ਼ੇਰਾਂ ਵਾਲੀ ਦੇ ਜੇਤੂ ਪੁੱਛੋ ਤੇ ਬਠਿੰਡੇ ਦਾ ਮੈਚ ਹੋਵੇਗਾ। ਲਓ ਸਿਰੇ ਦੀ ਬਾਲ ਖੇਡਦੇ ਮੈਦਾਨ ਵਿੱਚ ਐਨ ਚੋਟੀ ਦਾ ਮੈਚ ਹੈ। ਦੁਨੀਆ ਦੇ ਸਟਾਰ ਹੈ, ਦੁਨੀਆ ਦੇ ਮਹਾਨ ਖਿਡਾਰੀ ਮੇਰੇ ਵੀਰਿਓ ਅੱਜ ਮਲਕਪੁਰੇ ਦੇ ਕੱਪ ਦੇ ਕਹਿੰਦੇ ਪੁੱਜੇ ਹੋਏ ਐ।
ਵੀਰੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਸਿਰੇ ਦਾ ਮੈਚ ਹੈ ਔਡਾਂ ਤੇ ਹੋਡਲਾ।
ਕਿਹੜਾ ਮੋਟਰਸਾਈਕਲ ਜਿੱਤ ਕੇ ਬੱਲੇ ਬੱਲੇ ਕਰਵਾਊਗਾ? ਔਡਾ ਵਾਲਾ ਬਾਲ ਪਾਉਂਦਾ ਮੈਦਾਨ ਦੇ ਵਿੱਚ। ਲਓ
ਟੁੱਟਿਆਂ ਵਾਲੀ ਦਾ ਮੈਚ ਬਈ
ਉਹ ਬੱਲੇ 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 ਬੱਲੇ, ਐਨ ਜ਼ੋਰ ਲੱਗਿਆ।
ਲਹਿਰੇ ਮੁਹੱਬਤ ਨਾਲ ਹੈ।
ਲੈ ਨੰਬਰਦਾਰਾ ਛੇੜੋ ਕਹਾਣੀ ਨੌਜਵਾਨ ਹੈ
ਲਓ ਕਹਿੰਦੇ ਜਗਦੀਪ ਸਿੰਘ ਕਹਿੰਦੇ ਜੱਗਾ ਸਟ੍ਰਾਈਕ ਤੇ ਆ ਗਏ ਐ। ਵੀ ਜੱਟ ਕਬੂਤਰ ਚੀਨੇ ਨਦੀਓਂ ਪਾਰ ਚੁਗਦੇ ਦਾਣੇ,
ਵੀ ਰੱਬ ਦੀਆਂ ਲਿਖੀਆਂ ਨੂੰ ਰੱਬ ਜਾਣੇ,
ਵੀ ਰੱਬ ਦੀਆਂ ਲਿਖੀਆਂ ਨੂੰ।
ਰੱਬ ਜਾਣੇ।
ਲਓ ਐਨ ਕਹਿੰਦੇ ਅਗਲੀ ਵਾਰ ਦੀਆ ਨਾਮ ਹੈ ਕਹਿੰਦੇ ਗੱਭਰੂ ਦਾ, ਔਡਾ ਵਾਲਾ ਪਾਉਣ ਦੇ ਲਈ ਤਿਆਰ ਬਰ ਤਿਆਰ ਤੇ ਸਾਹਮਣੇ ਕਹਿੰਦੇ ਖੱਬਾ ਬੜਾ ਖੱਬਾ ਹੈ। ਐਨ ਕਹਿੰਦੇ ਆ ਗੱਭਰੂ ਨੇ ਵੀ ਥੋੜੇ ਦਿਨ ਪਹਿਲਾਂ ਮੋਟਰਸਾਈਕਲ ਜਿੱਤੇ ਮਿੱਤਰੋ। ਜਗਦੀਪ ਸਿੰਘ ਹੈ, ਜੱਗੇ ਦੇ ਨਾਂ ਨਾਲ ਪ੍ਰਸਿੱਧੀ ਮਿਲੀ ਹੈ। ਇਹਦੀ ਬੜੀ ਚੜਾਈ ਹੈ ਪੰਜਾਬ ਦੇ ਤੇ ਹਰਿਆਣਾ ਦੇ ਕੱਪਾਂ ਤੇ ਵੀ ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ
ਵੀ ਅੱਜ ਪਤਾ ਲੱਗੂ ਕਿਹਦਾ ਤਗੜਾ ਸਰੀਰ
ਕਿ ਅਵਤਾਰ ਤੇ ਰਾਜੂ ਵਾਂਗੂ ਬਾਵਾ ਯਾਰ ਪਾ ਦਿਓ
ਵੀ ਆਪਾਂ ਜਿੱਤਣ ਨਹੀਂ ਦੇਣੇ ਅੱਜ ਹੋਰ ਮਿੱਤਰੋ।
ਕਿ ਆ ਸਾਹਮਣੇ ਪਿਆ ਕੱਪ ਕਿਹਨੇ ਜਿੱਤਣਾ
ਉਹ ਮੋਟਰਸਾਈਕਲ ਮਲਕਪੁਰੇ ਦਾ ਕਿਹਨੇ ਜਿੱਤਣਾ?
ਕਿ ਲਾ ਕੇ ਡੌਲਿਆਂ
ਪੱਟਾ ਗੁੱਟਾ ਦਾ ਬੁਰਾ।
ਚੋਰ ਮਿੱਤਰੋ।
ਉਹ ਤਾੜੀ ਮਾਰੋ, ਉਹਨਾਂ ਦਾ ਧੀਆ ਕਹਿੰਦੇ ਬਾਲ ਪਾ ਕੇ ਵਿਕਟ ਤੇ ਚੜ ਗਿਆ ਹੋੜਲੇ ਵਾਲਿਆ। ਓਏ ਦੀਦੀ ਆ ਕਹਿੰਦਾ।
ਦੀਦੀ ਆ ਕਹਿੰਦਾ ਜੱਗਿਆ, ਮੁੰਡਾ ਕਹਿੰਦਾ ਵੀ ਡੰਡੇ ਪੱਟ ਦੇਣੇ ਆ, ਮਾਨਸਾ ਨੂੰ ਗੱਡੀਆਂ ਮੋੜ ਦੇਣੀਆਂ। ਹੋੜਲੇ ਵਾਲਿਆ ਉਹ ਬਿਰਕਾ, ਓਏ ਹੋ ਜਾ ਤਕੜਾ, ਓਏ ਹੋ ਜਾ ਤਕੜਾ। ਲਓ ਵਾਕਈ ਸਵਾਦ ਹੈ, ਵਾਕਈ ਸਵਾਦ ਹੈ ਵੀ ਪੱਟਾਂ ਦੇ ਨਾਲ ਪੱਟ ਦੇ ਖੇਡਦੇ,
ਕਿ ਡੋਲਿਆਂ ਨੂੰ ਇਹਦੇ ਹੱਥ ਨਾ ਪੈਂਦੇ,
ਵੀ ਕਿਹੜੇ ਪਿੰਡ ਦਾ ਗੱਭਰੂ ਲੋਕੀ
ਉਂਗਲਾਂ ਕਰ ਕਰ ਪੁੱਛਦੇ ਐ,
ਜਦੋਂ ਗੜ ਗੜ ਚੌੜੀਆਂ ਛਾਤੀਆਂ ਵਾਲੇ
ਵਿੱਚ ਮੈਦਾਨੀ ਬੁੱਕਦੇ ਐ।
ਵਿੱਚ ਮੈਦਾਨ ਦੇ ਬੁੱਕਦੇ। ਵਾਕਈ ਕਹਿੰਦੇ ਹੀਰਾ ਹੋੜਲੇ ਵਾਲਾ ਤਿੰਨ ਮੋਟਰਸਾਈਕਲਾਂ ਦਾ ਇੱਕ ਫੋਰਡ ਦਾ ਜੇਤੂ ਮੇਰੇ ਵੀਰਿਓ, ਛੱਤੀ ਸੌ ਫੋਰਡ ਜਿੱਤਿਆ ਕਹਿੰਦੇ ਪੱਤੋਂ ਦੇ ਕੱਪ ਦੇ। ਉਧਰ ਮਾਸਟਰ ਜੀ ਬੈਠੇ ਨੇ, ਸਾਰੀ ਸੰਗਤ ਦਾ ਵੱਡਾ ਧੰਨਵਾਦ ਹੈ। ਅਗਲੀ ਬਾਲ ਲਓ ਯਾਰ, ਜ਼ੋਰਦਾਰ ਤਾੜੀ ਮਾਰ ਦਿਓ ਦੀਏ ਦੇ ਲਈ। ਦੋ ਰਨਾਂ ਦੀ ਓਵਰ ਪਾਦਾ ਮੁੰਡੇ ਨੇ, ਜ਼ੋਰਦਾਰ ਤਾੜੀਆਂ। ਬਾਈ ਉਹ ਗੱਡੀ ਕਿਹਦੀ ਹੈ ਯਾਰ? ਸੀਸਾ ਵੱਜਦਾ ਉਹਦਾ। ਉਹ ਸਾਹਮਣੇ ਗੱਡੀ ਕਿਹਦੀ ਹੈ ਵੀਰੇ ਯਾਰ?
ਬਠਿੰਡੇ ਵਾਲਿਓ।
ਡਾਕਟਰ ਇਹਨੂੰ ਟੇਢੀ ਕਰਕੇ ਲਾ ਦੇ ਉਸਤਾਦ, ਸੀਸਾ ਵੱਜ ਰਿਹਾ ਇਹਦਾ ਯਾਰ। ਬਲਵਿੰਦਰ।